ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ। ਅੱਜ ਮੈਂ ਲੈ ਕੇ ਆਈ ਹਾਂ ਤਰੀਕਾ ਵੀ ਘਰ ਬੈਠੇ ਹੀ ਆਪਾਂ ਕੋਈ ਵੀ ਛੋਟਾ ਮੋਟਾ ਪੇਪਰ ਜੇ ਆ ਵੀ ਕਈ ਵਾਰ ਸਾਡੇ ਕੋਲ ਟਾਈਮ ਨਹੀਂ ਹੁੰਦਾ, ਤਾਂ ਆਪਾਂ ਘਰ ਬੈਠੇ ਹੀ ਉਹਨੂੰ ਘਰ ਕਿਸ ਤਰ੍ਹਾਂ lamination ਜਿਹੜਾ ਕਰ ਸਕਦੇ ਹਾਂ। ਤੇ ਮੈਂ ਨਾ ਇਹ ਇੱਕ ਲਿਖ ਕੇ ਜਿੱਦਾਂ ਰੱਖ ਲਿਆ ਹੈਗਾ ਆ। ਮੈਂ ਇਹਦਾ ਐਸੇ ਹੀ ਪੇਪਰ ਦਾ ਜਿਹੜਾ ਅੱਜ ਮੈਂ ਥੰਬਨੇਲ ਲਾਉਂਗੀ, ਮੈਂ ਇਹੀ ਲਿਖ ਕੇ ਰੱਖਿਆ ਹੈਗਾ, ਇਹਨੂੰ ਹੀ ਮੈਂ lamination ਜਿਹੜਾ ਕਰੂੰਗੀ। ਹੁਣ ਆਪਾਂ ਇਹਨੂੰ ਜਿਹੜਾ ਪੇਪਰ ਨੂੰ ਆ ਸਹੀ ਤਰੀਕੇ ਦੇ ਨਾਲ ਇੱਕੋ ਜਿਹਾ ਜਿਹੜਾ ਮੈਂ ਕਰ ਲੈਂਦੀ ਹਾਂ ਕੱਟ ਕੇ ਕੈਂਚੀ ਦੇ ਨਾਲ। ਪਹਿਲਾਂ ਨਾ ਮੈਂ ਇਹ ਨਹੀਂ ਹੈਗਾ ਵੀ ਮੈਂ ਪਹਿਲੀ ਵਾਰੀ ਕਰਨ ਲੱਗੀ ਆ ਇਹ ਪੇਪਰ ਤੇ ਤਾਂ ਹੀ ਮੇਰੇ ਕੋਲ ਸਹੀ ਆ ਗਿਆ। ਨਹੀਂ ਜੀ, ਮੈਂ ਪਹਿਲਾਂ ਵੀ ਇੱਕ ਦੋ ਵਾਰ ਕਰਕੇ ਇਹਨੂੰ ਦੇਖਿਆ ਹੈਗਾ ਆ। ਜਿੱਥੇ ਸਹੀ ਤਰੀਕਾ ਲੱਗਾ, ਮੈਂ ਉਹੀ video ਜਿਹੜੀ ਆ ਤੁਹਾਡੇ ਨਾਲ ਪਾਉਣ ਲੱਗੀ ਆ। ਲਓ ਜੀ, ਆਪਾਂ ਪੇਪਰ ਕਰ ਲਿਆ ਇੱਕੋ ਜਿਹਾ। ਇਹ ਆਪਾਂ ਕੋਈ ਵੀ ਇਹ ਆਹ ਲੈ ਲੈਣਾ ਹੈਗਾ ਆ, ਜਿੱਦਾਂ ਜਾਂ ਆਪਣਾ ਉਹ ਹੋ ਗਿਆ ਸੂਟ ਵਾਲੇ ਪੈਕਿੰਗ ਵਾਲੇ ਲਿਫਾਫੇ ਹੋ ਗਏ, ਜਾਂ ਕੋਈ ਵੀ ਆਪਣਾ ਜਿਹੜਾ ਇੱਦਾਂ ਦਾ ਹੁੰਦਾ ਆ ਵਾਈਟ ਕਲਰ ਦਾ ਜਿਹੜਾ, ਆਹ ਵਾਈਟ ਵੀ ਨਹੀਂ ਆਪਾਂ ਕਹਿ ਸਕਦੇ ਇਹਨੂੰ, ਆਹ ਵਾਲਾ ਜਿਹੜਾ ਹੁੰਦਾ ਆ ਪੇਪਰ, ਇਹਨੂੰ ਆਪਾਂ ਲੈ ਲੈਣਾ ਹੈਗਾ ਆ। ਤੇ ਇਹਦੇ ਵਿੱਚ ਆਪਾਂ ਇਹਨੂੰ ਇਸ ਤਰ੍ਹਾਂ ਕਰਕੇ ਰੱਖ ਲੈਣਾ ਆ। ਆਹ ਦੇਖੋ, ਮੈਂ ਇਸ ਤਰ੍ਹਾਂ ਕਰਕੇ ਇਹਨੂੰ ਪੇਪਰ ਨੂੰ ਇਹਦੇ ਵਿੱਚ ਰੱਖ ਦਿੱਤਾ ਆ। ਠੀਕ ਹੈ। ਆਪਾਂ ਥੋੜ੍ਹਾ ਜਿਹਾ ਨਾ ਇੱਧਰੋਂ ਵੀ ਸੈਂਟਰ 'ਚ ਇਹਨੂੰ ਮਤਲਬ ਇੰਨਾ ਕੁ ਰੱਖ ਲੈਂਦੇ ਆ, ਇਸ ਤਰ੍ਹਾਂ ਕਰਕੇ। ਥੋੜ੍ਹਾ ਥੋੜ੍ਹਾ ਥਾਂ ਜਿਹੜਾ ਆਪਾਂ ਸਾਰੇ ਪਾਸੇ ਜਿਹੜਾ ਆ ਛੱਡ ਦੇਣਾ ਆ, ਇਸ ਤਰ੍ਹਾਂ। ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ ਆ, ਜਿੰਨਾ ਆਪਣਾ ਇਹ ਹੈਗਾ ਆ, ਆਹ ਲਿਖਿਆ ਹੋਇਆ, ਇਸੇ ਤਰ੍ਹਾਂ ਹੀ ਆਪਾਂ ਇਹਦੇ ਪੇਪਰ ਦੇ, ਕੱਪੜੇ ਦੇ ਉੱਤੇ ਆਪਾਂ ਨਿਸ਼ਾਨ ਜਿਹੜਾ ਮਾਰਕਾ ਆ ਉਹ ਕਰ ਲੈਣਾ ਆ। ਜਿੱਦਾਂ ਹੁਣ ਇੱਥੋਂ ਆਪਣਾ ਇੰਨਾ ਆ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਮਾਰਕਾ ਕਰ ਲੈਣਾ ਆ। ਹੁਣ ਤੁਸੀਂ ਕਹਿਣਾ ਵੀ ਇੰਨੇ ਪੰਗੇ ਕਰਨ ਨਾਲੋਂ ਬੰਦਾ ਬਾਹਰੋਂ ਕਰਾ ਲਿਆਉਂਦਾ, ਉੱਥੇ ਕਿਹੜਾ ਟਾਈਮ ਲੱਗਦਾ। ਕੋਈ ਗੱਲ ਨਹੀਂ ਜੀ, ਇਹ ਛੋਟੀਆਂ ਛੋਟੀਆਂ ਚੀਜ਼ਾਂ ਜਿਹੜੀਆਂ ਆ ਨਾ, ਘਰ ਵਿੱਚ ਕਰਕੇ ਜ਼ਰੂਰ ਦੇਖਣੀਆਂ ਚਾਹੀਦੀਆਂ ਆ। ਠੀਕ ਹੈ ਜੀ। ਲਓ ਜੀ, ਆਪਾਂ ਇਹ ਬਾਕਸ ਇੱਕ ਬਣਾ ਲਿਆ ਆ। ਤੇ ਹੁਣ ਇਹਨੂੰ ਆਪਾਂ ਇੱਦਾਂ ਰੱਖ ਲੈਣਾ ਹੈਗਾ ਆ। ਆਹ ਦੇਖ ਲਓ, ਇਹੀ ਮੈਂ ਅੱਜ ਜਿਹੜਾ ਥੰਬਨੇਲ ਇਹੀ ਲਾਉਣਾ ਆ। ਤੇ ਤੁਸੀਂ ਚਲਦੀ ਚਲਦੀ ਮੇਰੀ video ਨੂੰ ਨਾ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਇਹਦੇ ਨਾਲ ਕੀ ਹੁੰਦਾ ਆ, ਮੈਨੂੰ ਹੌਸਲਾ ਜਿਹਾ ਬਣਿਆ ਰਹਿੰਦਾ ਆ, ਕਿਉਂਕਿ ਆਪਾਂ ਕਿਹੜਾ ਵੀ ਇੱਦਾਂ ਦੀਆਂ ਚੀਜ਼ਾਂ ਪਾਉਂਦੇ ਹੁੰਦੇ। ਮੇਰੀ ਹਰ ਇੱਕ video ਦੇ ਵਿੱਚ ਕੋਈ ਨਾ ਕੋਈ ਕੰਮ ਦੀ ਗੱਲ ਜ਼ਰੂਰ ਹੁੰਦੀ ਆ। ਤੇ ਆਪਾਂ ਗੰਦ ਨੂੰ ਬੜ੍ਹਾਵਾ ਨਹੀਂ ਦੇਣਾ ਹੈਗਾ, ਆਪਾਂ ਉਹੀ ਕੰਮ ਕਰੀਦੇ ਆ ਜਿਹਦੇ ਨਾਲ ਬੱਚਿਆਂ ਨੂੰ ਕੁਛ ਸੇਧ ਮਿਲ ਸਕੇ, ਹੈ ਨਾ। ਤੇ ਆਪਾਂ ਇਹੋ ਜਿਹੇ ਕੰਮ ਕਰਦੇ ਹੁੰਦੇ ਆ। ਤੇ ਹੁਣ ਆਪਾਂ ਕੀ ਕਰਨਾ ਆ, ਇਹਦੇ ਬਿਲਕੁਲ ਆਪਾਂ ਜਿਹੜਾ ਨਿਸ਼ਾਨ ਲਾਇਆ ਆ, ਆਹ ਦੇਖੋ, ਇਸ ਤਰ੍ਹਾਂ ਆਪਾਂ ਇੱਦਾਂ ਉੱਤੇ ਇਹਨੂੰ ਰੱਖ ਦੇਣਾ ਆ। ਠੀਕ ਹੈ ਜੀ।
ਆਹ ਦੇਖੋ, ਹੁਣ ਤੁਸੀਂ ਕਹਿਣਾ ਵੀ ਇਹ ਸ਼ਾਇਦ ਸਿਲਾਈ ਲਾਊਗੀ। ਨਹੀਂ ਜੀ, ਮੈਂ ਸਿਲਾਈ ਨਹੀਂ ਲਾਉਣੀ ਹੈਗੀ। ਮੈਂ ਇੱਧਰ ਪ੍ਰੈਸ ਗਰਮ ਕਰਕੇ ਜਿਹੜੀ ਆ ਰੱਖ ਲਈ ਆ। ਹੁਣ ਆਪਾਂ ਕੀ ਕਰਨਾ ਆ, ਆਪਾਂ ਇੱਧਰ ਇੱਧਰ ਪ੍ਰੈਸ ਜਿਹੜੀ ਆ ਫੇਰਨੀ ਨਿਸ਼ਾਨ ਤੋਂ ਬਾਹਰ ਬਾਹਰ। ਆਪਾਂ ਪੇਪਰ ਦੇ ਉੱਤੇ ਵੀ ਉੱਦਾਂ ਫੇਰ ਸਕਦੇ, ਪਰ ਆਪਾਂ ਪੇਪਰ ਦੇ ਉੱਤੇ ਨਹੀਂ ਫੇਰਨੀ ਹੈਗੀ, ਕਿਉਂਕਿ ਆਪਾਂ ਨੂੰ ਕਈ ਵਾਰੀ ਹੁੰਦਾ ਵੀ ਆਪਾਂ ਸ਼ਾਇਦ ਇਹਨੂੰ ਕਢਾ ਕੇ ਦੁਬਾਰਾ ਹੈ ਨਾ lamination ਕਰਾਉਣਾ ਪੈ ਜਾਵੇ, ਪਰ ਇਹ ਆਪਾਂ ਘਰ ਜਿਹੜਾ ਬੈਠੇ ਆਪਾਂ ਇਹਨੂੰ ਜੁਗਾੜ ਜਿਹੜਾ ਲਾ ਸਕਦੇ ਹਾਂ। ਆਹ ਦੇਖੋ, ਮੈਂ ਇਸ ਤਰ੍ਹਾਂ ਸਾਰੇ ਪਾਸੇ ਜਿਹੜੇ ਆ ਇਹਦੇ ਜਿਹੜੇ ਪ੍ਰੈਸ ਗਰਮ ਗਰਮ ਜਿਹੜੀ ਪ੍ਰੈਸ ਆ ਉਹ ਫੇਰ ਦਿੱਤੀ ਹੈਗੀ ਆ। ਇਹ ਦੇਖੋ, ਇਹਦੇ ਨਾਲ ਕੀ ਹੋਣਾ ਆ ਵੀ ਲਿਫਾਫੇ ਜਿਹੜੇ ਆ ਆਪਾਂ ਰੱਖਿਆ ਸੀਗਾ ਪਾਸਿਆਂ ਪਾਸਿਆਂ ਤੋਂ, ਉਹ ਸਾਰਾ ਹੀ ਜਿਹੜਾ ਆ ਚੁੰਬੜ ਜਾਣਾ ਹੈਗਾ ਇਹਦੇ ਨਾਲ। ਠੀਕ ਆ, ਹੁਣ ਆਪਾਂ ਦੇਖਦੇ ਹਾਂ ਵੀ ਇਹਦਾ ਕੀ ਬਣਿਆ ਹੈਗਾ ਆ। ਠੀਕ ਹੈ ਜੀ, ਆਹ ਲਓ ਜੀ, ਇਹ ਬਣ ਗਿਆ ਆ। ਓਨੀ ਹਾਰਡ ਕਾਪੀ ਨਹੀਂ ਬਣਦੀ ਹੈਗੀ ਜਿੰਨੀ ਆਪਾਂ ਕਹਿੰਦੇ ਆ, ਪਰ ਇਹ ਜਿਹੜਾ ਆ ਆਪਾਂ ਕਿਸੇ ਵੀ ਜਾ ਰਹੇ ਆ, ਕਿਤੇ ਜਾ ਰਹੇ ਆ, ਸਾਡੇ ਕੋਲ ਟਾਈਮ ਨਹੀਂ ਹੈਗਾ, ਪਰ ਆਪਾਂ ਇਸ ਤਰ੍ਹਾਂ ਇਹਨੂੰ ਬਚਾਉਣ ਲਈ ਆਪਾਂ ਕਰ ਸਕਦੇ ਆ। ਤੇ ਹੁਣ ਆਪਾਂ ਕੀ ਕਰਨਾ, ਦੇਖੋ ਬਿਲਕੁਲ ਜਿਹੜਾ ਇਹ ਦੋਨੇ ਪਾਸੇ ਹੋ ਗਿਆ ਆ। ਆਪਾਂ ਇਹਨੂੰ ਬਿਲਕੁਲ ਇੱਥੋਂ ਕਿਨਾਰੇ ਕਿਨਾਰੇ ਤੋਂ ਜਿਹੜਾ ਆ ਇਹਨੂੰ ਕੱਟ ਦੇਣਾ ਆ। ਕਿਤੇ ਵੀ ਆਪਾਂ ਤੁਸੀਂ ਵੀ lamination ਕਰਾਉਂਦੇ ਆ, ਕਿਤੇ ਜਾਂਦੇ ਆ, ਤੁਸੀਂ ਦੇਖਿਆ ਹੀ ਹੋਊਗਾ, ਉਹ ਵੀ ਇਸੇ ਤਰ੍ਹਾਂ ਹੀ ਕਰਦੇ ਆ। ਬਾਅਦ ਵਿੱਚ ਉਹਨੂੰ ਇਸੇ ਤਰ੍ਹਾਂ ਹੀ ਕੈਂਚੀ ਦੇ ਨਾਲ ਉਹ ਕੱਟ ਕੇ ਜਿਹੜਾ ਆ ਦਿੰਦੇ ਹੈਗੇ ਆ। ਲਓ ਜੀ, ਇਹ ਹੋ ਗਿਆ ਆਪਣੇ। ਹੁਣ ਘਰ ਬੈਠੇ ਆਪਾਂ ਇਸ ਤਰ੍ਹਾਂ ਇਹਨੂੰ lamination ਜਿਹੜਾ ਆ ਕਰ ਸਕਦੇ ਹਾਂ। ਦੇਖ ਲਓ, ਬਿਲਕੁਲ ਵੀ ਇਹ ਕਿਤਿਓਂ ਵੀ ਕੋਈ ਕਿਨਾਰੀ ਜਿਹੜੀ ਇਹਦੀ ਨਹੀਂ ਖੁੱਲ੍ਹਦੀ ਹੈਗੀ। ਜੇ ਤੁਸੀਂ ਕਹੋ ਵੀ ਖੁੱਲ੍ਹਦੀ ਆ, ਨਹੀਂ, ਬਿਲਕੁਲ ਵੀ ਕਿਸੇ ਪਾਸਿਓਂ ਕੋਈ ਪੇਪਰ ਇਹ ਨਹੀਂ ਖੁੱਲ੍ਹਦਾ ਹੈਗਾ। ਇਹ ਆਪਾਂ ਇਸ ਤਰ੍ਹਾਂ ਕਿਤੇ ਜਾਣ ਲੱਗੇ ਆਪਣਾ ਕੋਈ ਆਪਾਂ ਪੇਪਰ ਬਚਾਉਣੇ ਆ ਪਾਣੀ ਤੋਂ, ਭਿੱਜਣ ਤੋਂ ਕੁਛ, ਤੇ ਆਪਾਂ ਇਸ ਤਰ੍ਹਾਂ ਉਹਨਾਂ ਨੂੰ ਘਰ ਬੈਠੇ ਜਿਹੜਾ ਆ lamination ਕਰ ਸਕਦੇ ਹਾਂ। ਹੁਣ ਤੁਸੀਂ ਕਹਿਣਾ, ਮੈਂ ਤੁਹਾਨੂੰ ਦਿਖਾਉਂਦੀ ਆ ਕਿ ਮੈਂ ਸਾਰਾ ਕੁਛ ਪਹਿਲਾਂ ਹੈ ਨਾ ਇਹ ਕਰਕੇ ਦੇਖਿਆ। ਮੈਂ ਆਪਣੇ ਬੇਟੇ ਦੇ ਕੱਪੜੇ ਪ੍ਰੈਸ ਕਰਦੀ ਸੀ ਪਹਿਲਾਂ, ਦੇਖਿਆ ਸਾਡੇ ਮੇਰੇ ਕੋਲ ਰਸੀਦ ਸੀਗੀ, ਪਹਿਲਾਂ ਮੈਂ ਇਹ ਕੀਤੀ, ਪਰ ਜਿਸ ਤਰੀਕੇ ਨਾਲ ਮੈਂ ਕੀਤੀ ਇਹ ਨਹੀਂ ਸੀ ਸਹੀ ਆਇਆ। ਇਹ ਦੇਖ ਲਓ ਹੈ ਨਾ, ਇਸ ਤਰ੍ਹਾਂ ਕਰਕੇ ਹੋ ਗਿਆ ਸੀ। ਫਿਰ ਮੈਂ ਇੱਕ ਇਹ ਮਾਰਕੇ ਵਾਲੀ ਡੱਬੀ ਦਾ ਢੱਕਣ ਕੀਤਾ, ਇਹ ਵੀ ਬਹੁਤ ਵਧੀਆ ਹੋ ਗਿਆ। ਫਿਰ ਮੈਂ ਇਹੀ ਤਰੀਕਾ ਰੱਖਿਆ ਵੀ ਐਸੇ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ। ਦੇਖ ਲਓ ਕਿੰਨਾ ਇਹ ਹਾਰਡ ਜਿਹੜਾ, ਚਲੋ ਇਹ ਤੇ ਪੇਪਰ ਹੀ ਇਹ ਹਾਰਡ ਆ ਨਾ, ਇਸ ਕਰਕੇ। ਤਾਂ ਹੁਣ ਜਿਹੜਾ ਇਹ ਤਰੀਕਾ ਬਿਲਕੁਲ ਸਹੀ ਆ, ਤਾਂ ਆਪਾਂ ਇਸ ਤਰੀਕੇ ਨਾਲ ਜਿਹੜਾ ਆ ਘਰ ਬੈਠੇ ਹੀ ਆਪਾਂ lamination ਕਰ ਸਕਦੇ ਹਾਂ। ਤੁਹਾਨੂੰ ਇਹ ਮੇਰਾ ਤਰੀਕਾ ਕਿੱਦਾਂ ਦਾ ਲੱਗਿਆ? ਜੇ ਵਧੀਆ ਲੱਗਿਆ ਤਾਂ ਮੇਰੀ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਤੁਸੀਂ ਕਹਿਣਾ ਪਹਿਲਾਂ ਤੇ ਮੈਨੂੰ ਨਹੀਂ ਸੀ ਪਤਾ ਲੱਗਾ, ਮੈਂ ਇੱਧਰ ਦੇਖਦੀ ਰਹੀ ਤੇ ਪਹਿਲਾਂ ਪੁੱਠੇ ਇਹਨਾਂ ਨੂੰ ਲੈ ਕੇ ਬੈਠੀ ਰਹੀ। ਤੇ ਇਹ ਹੈਗਾ ਜੀ ਸਿੱਧਾ ਪਾਸਾ ਇਹਦਾ, ਠੀਕ ਹੈ, ਦੇਖ ਲਓ।